ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰਾਂ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਉਸ ਅਕਾਲ ਪੁਰਖ ਵਾਹਿਗੁਰੂ ਨੇ ਇਨਸਾਨ ਦੇ ਵਾਸਤੇ ਬਹੁਤ ਸਾਰੀਆਂ ਸਹੂਲਤਾਂ ਪੈਦਾ ਕਰਕੇ ਰੱਖੀਆਂ ਨੇ। ਅਸੀਂ ਨਾਸ਼ੁਕਰੇ ਹੋ ਸਕਦੇ ਹਾਂ, ਪਰ ਉਹ ਕਦੇ ਆਪਣੇ ਬੱਚਿਆਂ ਨੂੰ ਨਹੀਂ ਭੁੱਲਦਾ। ਆਹ ਜਿਹੜਾ ਛੋਟਾ ਜਿਹਾ ਬੂਟਾ ਤੁਸੀਂ ਦੇਖਦੇ ਹੋ, ਇਹਨੂੰ ਡੱਕ ਵੀਡ ਵੀ ਕਹਿ ਦਿੰਦੇ ਨੇ ਤੇ ਵਰਲਡ ਸਮੋਲੈਸਟ ਫਲਾਵਰ ਪਲਾਂਟ ਵੀ ਕਹਿ ਦਿੰਦੇ ਨੇ। ਦੁਨੀਆ ਦਾ ਸਭ ਤੋਂ ਛੋਟਾ ਫੁੱਲਾਂ ਵਾਲਾ ਪਲਾਂਟ, ਬੂਟਾ। ਆਹ ਜਿਹੜਾ ਬਾਈ ਆ, ਇਹਦਾ ਨਾਮ ਹੈਗਾ ਡਾਕਟਰ ਪ੍ਰਸੰਨਾ। ਇਹ ਯੂਕੇ ਇੰਗਲੈਂਡ ਦੇ ਵਿੱਚ ਪੜ੍ਹਦਾ ਸੀਗਾ। ਜਦੋਂ ਇਹਨੇ ਪਹਿਲੀ ਵਾਰੀ ਇਹ ਬੂਟੇ ਦੇ ਬਾਰੇ ਸੁਣਿਆ ਵੀ ਇਹ ਬੂਟਾ ਇੰਨੀ ਤਾਕਤ ਰੱਖਦਾ ਵੀ ਇਹ ਗੰਦੇ ਤੋਂ ਗੰਦੇ ਪਾਣੀ ਨੂੰ 95% ਤੱਕ ਕਲੀਨ ਕਰ ਸਕਦਾ, ਸਾਫ਼ ਕਰ ਸਕਦਾ। ਤੇ ਇਹ ਜਦੋਂ ਪਲਾਂਟ ਦੇ ਬਾਰੇ ਇਹਨੂੰ ਪਤਾ ਲੱਗਿਆ, ਫਿਰ ਇਹਦੇ ਦਿਮਾਗ ਦੇ ਵਿੱਚ ਆਇਆ ਵੀ ਆਪਣੇ ਭਾਰਤ ਦੇ ਵਿੱਚ ਬੜੀਆਂ ਨਦੀਆਂ ਗੰਦੇ ਨਾਲੇ ਬਣ ਕੇ ਰਹਿ ਗਈਆਂ, ਵੀ ਕਿਉਂ ਨਾ ਇਹ ਬੂਟਾ ਉੱਥੇ ਲਿਜਾ ਕੇ ਦੇਖਿਆ ਜਾਵੇ, ਟਰਾਈ ਕੀਤੀ ਜਾਵੇ। ਫਿਰ ਇਹ ਬੰਦੇ ਨੇ ਇਹ ਬੂਟਾ ਭਾਰਤ ਲੈ ਕੇ ਆਂਦਾ। ਇਹਨਾਂ ਨੇ ਇੱਕ ਟੀਮ ਬਣਾਈ ਤੇ ਉਹ ਟੀਮ ਨੇ ਇਕੱਠੇ ਹੋ ਕੇ ਉੱਥੇ ਦੀ ਜਿਹੜਾ ਉਹ ਗੰਦਾ ਨਾਲਾ ਸੀਗਾ, ਉਹਨੂੰ ਸਾਫ਼ ਕੀਤਾ। ਇਹ ਗੰਦੇ ਨਾਲੇ ਨੂੰ ਇਹਨਾਂ ਨੇ ਜਦੋਂ ਸਾਫ਼ ਕਰਨ ਤੋਂ ਬਾਅਦ ਇਹਦੇ ਵਿੱਚ ਇਹ ਬੂਟਾ ਲਾਤਾ, ਤੇ ਇਹ ਜਦੋਂ ਬੂਟਾ ਇਹਦੇ ਵਿੱਚ ਲਾਇਆ ਤਾਂ ਉਹ ਗੰਦਾ ਨਾਲਾ ਇੱਕ ਬੜੀ ਸੋਹਣੀ ਨਦੀ ਦਾ ਰੂਪ ਲੈ ਗਿਆ। ਤੇ ਇਸ ਤਰੀਕੇ ਦੇ ਨਾਲ ਇਹਨਾਂ ਨੇ 35 ਤੋਂ 40 ਖਤਮ ਹੋ ਗਈਆਂ ਨਦੀਆਂ ਦੁਬਾਰਾ ਇੱਕ ਕਲੀਨ ਵਾਟਰ, ਆਹ ਦੇਖੋ ਤੁਸੀਂ ਪਾਣੀ, 95% ਤੱਕ ਬੂਟਾ ਇਹ ਪਾਣੀ ਨੂੰ ਸਾਫ਼ ਕਰਨ ਦੀ ਤਾਕਤ ਰੱਖਦਾ। ਇੱਕ ਦੁਨੀਆ ਦਾ ਸਭ ਤੋਂ ਛੋਟਾ ਬੂਟਾ ਕਹਿ ਸਕਦੇ ਹੋ ਤੁਸੀਂ ਇਹਨੂੰ। ਇਹ ਆ ਉਸ ਅਕਾਲ ਪੁਰਖ ਵਾਹਿਗੁਰੂ ਦੀ ਦੇਣ ਇਨਸਾਨ ਨੂੰ, ਤੇ ਇਹ ਆ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਤਾਕਤਾਂ। ਇੱਕ ਛੋਟੇ ਤੋਂ ਛੋਟਾ ਬੂਟਾ ਵੀ ਐਡੀ ਵੱਡੀ ਤਾਕਤ ਰੱਖਦਾ ਪਾਣੀ ਨੂੰ ਸਾਫ਼ ਕਰਨ ਦੀ। ਇਸੇ ਕਰਕੇ ਕਹਿਣਾ ਹੁੰਦਾ ਕਿ ਉਹਦੀਆਂ ਰਹਿਮਤਾਂ ਬੇਅੰਤ ਨੇ, ਬੇਅੰਤ ਨੇ। ਬਸ ਉਹਦੇ ਤੇ ਭਰੋਸਾ ਰੱਖਿਆ ਕਰੋ, ਹਰ ਵੇਲੇ ਉਹਦਾ ਨਾਮ ਲਿਆ ਕਰੋ। ਧੰਨਵਾਦ।